ਅਨੰਦਪੁਰ ਸਾਹਿਬ ਖੇਤਰ ਵਿੱਚ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਵਿੱਚ ਵਾਧਾ ਹੋ ਰਿਹਾ ਹੈ, ਜਿੱਥੇ ਪਿਛਲੇ ਦਿਨੀ ਇੱਕ ਘਰ ਵਿੱਚ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਉੱਥੇ ਹੀ ਚੋਰਾਂ ਦੇ ਹੌਸਲੇ ਬੁਲੰਦ ਹੋ ਗਏ ਹਨ ਅਤੇ ਹੁਣ ਸ਼੍ਰੀ ਅਨੰਦਪੁਰ ਸਾਹਿਬ ਨੰਗਲ ਮੇਨ ਰੋਡ ਮਜਾਰਾ ਸਥਿਤ ਹੋਲਸੇਲ ਇਲੈਕਟ੍ਰੋਨਿਕ ਦੀ ਦੁਕਾਨ ਉੱਤੇ ਚੋਰਾਂ ਨੇ ਨਿਸ਼ਾਨਾ ਬਣਾਉਂਦੇ ਹੋਏ ਲੱਖਾਂ ਦੀ ਚੋਰੀ ਨੂੰ ਅੰਜਾਮ ਦੇ ਦਿੱਤਾ ਹੈ। ਦੁਕਾਨ ਦੇ ਮਾਲਕ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਰਾਤ ਕਰੀਬ ਬਾਰਾਂ ਵਜੇ ਚੋਰਾਂ ਨੇ ਕੈਮਰੇ ਬੰਦ ਕਰਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਦੁਕਾਨ ਦੇ ਮਾਲਕ ਨੇ ਦੱਸਿਆ ਕਿ ਉਹਨਾਂ ਦੀ ਦੁਕਾਨ ਦੇ ਵਿੱਚੋਂ ਏਸੀ ਅਤੇ ਹੋਰ ਕਾਫੀ ਸਮਾਨ ਚੋਰੀ ਹੋਇਆ ਹੈ। ਦੂਸਰੇ ਪਾਸੇ ਪੁਲਿਸ ਮੌਕੇ ਤੇ ਪੁੱਜ ਕੇ ਦੁਕਾਨਦਾਰ ਦੇ ਜਿੱਥੇ ਬਿਆਨ ਲੈ ਰਹੀ ਹੈ, ਉੱਥੇ ਹੀ ਦੁਕਾਨ ਉਹਨਾਂ ਦੇ ਵੱਲੋਂ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਫੋਰੈਂਸਿਕ ਟੀਮ ਨੂੰ ਬੁਲਾ ਕੇ ਜਾਂਚ ਕੀਤੀ ਜਾ ਰਹੀ ਹੈ।
ਮੋਬਾਈਲ 'ਚ ਮਾੜੇ ਮੋਟੇ ਆਉਂਦੇ ਨਹੀਂ ਜਿਹਨੂੰ ਅਟੈਚ ਕਰਿਆ ਹੋਇਆ ਮੋਬਾਈਲ।
ਉਹਨਾਂ ਨੂੰ, ਉਹਨਾਂ ਨੂੰ ਵੀ ਕਿਹਾ ਸੀ ਆਪਾਂ ਪਹਿਲਾਂ ਵੀ
ਉਹਨਾਂ ਸੀਟੀ ਥਾਣੇ ਵਾਲੇ ਨੇ ਕਿਹਾ ਸਾਨੂੰ, ਕਹਿੰਦੇ ਸਾਡਾ ਏਰੀਆ ਨਹੀਂ ਜੀ, ਕਹਿੰਦੇ ਸਾਡਾ ਏਰੀਆ ਨਾ ਉਹ ਗੇਟ ਦੇ ਪਿੱਛੇ ਪਿੱਛੇ ਹੀ ਕਹਿੰਦੇ।
ਇੱਥੇ ਮਾੜਾ ਜਿਹਾ ਮੂੰਹ ਦਿਖਦਾ ਹੈ ਨਾ। ਡਾਂਗ ਜੀ ਚੱਕੀ ਹੱਥ।
ਆ ਜਾ ਰਿਹਾ।
ਵੜਦਾ ਦਿਖਦਾ ਸ਼ਟਰ।
ਉਹ ਕਰਿਆ ਕਰਦਾ।
ਕੈਮਰੇ ਤਾਰ ਖੋਲੂਗਾ ਨਾ।
ਪਰ ਤੁਸੀਂ ਥੋੜਾ ਜਿਹਾ ਕੈਮਰਾ ਥੱਲੇ ਦਬਾ ਕੇ ਰੱਖਿਆ ਹੋਇਆ, ਉੱਪਰ ਦਿਖਾ।
ਆ ਆ ਤੋੜਨ ਲੱਗਾ ਤਾਰ। ਟੁੱਟੀ ਨਹੀਂ ਹੈ ਨਾ?
ਟੁੱਟ ਗਈ।
ਫਿਰ ਇਹ ਕਿੱਦਾਂ ਆਈ ਜਾਂਦਾ?
ਇਹ ਕੈਮਰਾ ਲਾਈਟ ਔਨ ਹੋ ਗਈ ਕੈਮਰੇ।
ਟੁੱਟੀ ਨਹੀਂ ਨਾ ਫਿਰ ਤਾਰ ਉਹਦੇ ਕੋਲ?
ਕੈਮਰੇ ਤੋੜਨੀ ਹੈ, ਸਪਲਾਈ ਲਾਈਟਾਂ ਨਹੀਂ ਜਿਹਦੇ ਬਾਹਰ ਲਾਈਟਾਂ।
ਅੱਛਾ ਅੱਛਾ, ਚੱਲ ਚਲਾ ਦੇ। ਸਰਦਾਰ ਬੰਦਾ ਹੈ।
ਗੱਡੀ ਤੇ ਨਾ ਲੱਗੇ ਤੇ ਦੁਕਾਨ ਉਹ ਦੇ।
ਮੈਂ ਕਿਹਾ ਜਿੱਦਾਂ ਉੱਥੇ ਸਮਾਨ ਲੱਦੇ ਗੱਡੀ ਨਹੀਂ ਆਉਂਦੀ, ਉਹ ਰੋਡ ਪਰ ਹੁੰਦੇ ਕੈਮਰੇ ਆਉਂਦੇ ਪੈਂਦੇ ਯਾਰ, ਤਾਰ ਨਹੀਂ ਚੱਕੇ ਯਾਰ। ਅਰੇ ਪਾਰ ਕਵਰ ਹੋ ਜਾਂਦਾ ਮੇਰੇ ਹਿਸਾਬ ਨਾਲ ਯਾਰ। ਹੁਣ ਪੰਪ ਉੱਪਰ ਦੇਖਿਆ ਹੀ ਕੈਮਰੇ ਮੁੰਡੇ ਕਹਿੰਦੇ ਇਹ ਚੱਕੇ ਆ
ਟਾਈਮ ਕਿੱਥੇ ਆਉਂਦਾ ਇਹਦੇ ਤੇ?
ਟਾਈਮ ਆ
ਪੁਲੀ ਸਾਰੀ ਗੱਡੀਆਂ, ਮਤਲਬ
ਨੰਬਰ ਨਹੀਂ ਰਿਕਾਰਡ ਹੋਣਾ, ਨੰਬਰ ਇੱਧਰ ਲਾਈਨ ਚ ਰਿਕਾਰਡ ਹੋਣਾ,
ਹਾਂ, ਟਾਈਮ ਹੈ ਨਾ।
ਤਿੰਨ ਸੋਲਾਂ।
ਇਸ ਲਾਈਨ ਚ
ਹਾਂ,
ਨੰਬਰ ਨਹੀਂ ਰਿਕਾਰਡ ਹੋਣਾ,
ਗੱਡੀ ਦੀ ਸ਼ਕਲ ਵਜ੍ਹਾ ਪਤਾ ਲੱਗ ਜਾਣੀ ਜਿੱਦਾਂ ਹੁਣ ਆਹ ਗੱਡੀ ਆਈ, ਪਤਾ ਨੀ ਲੱਗਣਾ ਟੱਪਦੀ ਰੋਡ 'ਤੇ ਟੱਪਦੀ ਪਤਾ ਲੱਗ।
ਉਹਦਾ ਪਤਾ ਲੱਗ ਗਿਆ।
ਇਹ ਹੁਣ ਬਾਹਰ ਨੂੰ ਹੈ ਨਾ, ਸ਼ਟਰ ਖੁੱਲਿਆ ਨਾ, ਬਾਹਰ ਨੂੰ ਖੜਦਾ ਪਿਆ।
ਹਾਂਜੀ,
ਤੁਹਾਡੇ ਬਾਹਰਲੇ ਕੈਮਰੇ ਤਾਂ ਕੁਝ ਨਹੀਂ ਆਇਆ ਰਿਕਾਰਡ 'ਚ?
ਬਾਹਰਲੇ ਪਹਿਲਾਂ ਪੱਟਤੇ ਜੀ ਉਹਨਾਂ ਨੇ।
ਅੱਛਾ, ਪਹਿਲੇ ਪੱਟ ਗਏ ਸਾਲੇ। ਉਦੋਂ ਤੱਕ ਤਾਂ ਆਏ ਹੋਣਾ ਜਦ ਤੱਕ ਪੱਟੇ ਹੈ।
ਹਾਂ, ਮਾੜਾ ਜਿਹਾ ਮੂੰਹ ਆਇਆ ਬਸ, ਆਪਣਾ ਕਵਰ ਕੀਤਾ ਵਾ ਮੂੰਹ ਨਾਲ।
ਉਹ ਵੀ ਕੱਢੀ, ਬਾਹਰ ਵਾਲਾ ਕੈਮਰਾ ਦਿਖਾ ਕੇ।
ਕੁਛ
ਖੜੇ ਖੜੇ ਚੱਲਣੇ ਚੱਲਣ ਦੇ।
ਫੋਨ 'ਚ ਨਾ, ਹੈਲੋ, ਫੋਨ 'ਚ ਰਿਕਾਰਡਿੰਗ ਆਪਣੀ ਦੂਜੀ ਤਰ੍ਹਾਂ ਸੇਵ ਕਰ ਲਾ, ਵਿੱਚੋਂ ਹੋ ਜਾਂਦੀ ਐਪ ਦੇ ਥਰੂ, ਐਪ ਦੇ।
ਮੇ ਮੇਰੇ ਤੋਂ ਹੀ ਲੈ ਲਿਓ।
ਨਾਲੇ ਭਾਜੀ ਇੱਧਰ ਹੱਥ ਨਾ ਲਾਈ ਜਾਓ, ਫਿੰਗਰਪ੍ਰਿੰਟ ਵਾਲੇ ਨਾਲ ਨਾ ਫਿਰ।
ਆ ਤੇ ਕੱਢਦਾ ਐ ਭੈਣ ਚ। ਕਹਿੰਦੇ ਬਾਹਰ ਵੀ ਹੋਣੇ ਨਾਲ ਕੋਈ ਦੋ ਤਿੰਨ ਇਹਦੇ।
ਬਾਹਰ ਵੀ ਹੋਣੇ,
ਕੱਲਾ ਤਾਂ ਨਹੀਂ ਕਰ ਸਕਦਾ।
ਇੰਨਾ ਸਮਾਨ ਇਕੱਲਾ ਨਹੀਂ ਵੇਚ ਸਕਦਾ।
ਹੂੰ, ਹੁਣ ਇਹ ਵੀ ਗੱਡੀ ਹੈ ਇਹ। ਕੀ ਨਾਮ ਹੈ, ਕਿੱਥੇ ਤੁਹਾਡੀ ਦੁਕਾਨ ਹੈ ਤੇ ਕੀ ਵਾਕਿਆ ਹੋਇਆ?
ਨਾਮ ਮੇਰਾ ਗੁਰਪ੍ਰੀਤ ਸਿੰਘ ਆ, ਦੁਕਾਨ ਆਪਣੀ ਪਿੰਡ ਮਜਾਰੇ 'ਚ ਪੈਂਦੀ ਆ, ਨੰਗਲ ਰੋਡ 'ਤੇ।
ਜੀ
ਅਤੇ ਰਾਤ ਕਰੀਬ ਬਾਰਾਂ ਚਾਲੀ ਦੇ ਵਿੱਚ ਸਾਡੇ ਕੈਮਰੇ ਬੰਦ ਹੋਏ ਆ, ਦੁਕਾਨ 'ਤੇ ਕੈਮਰੇ ਲੱਗੇ ਸੀਗੇ ਅਤੇ ਕੋਈ ਬੰਦਾ ਆਉਂਦਾ, ਉਹਨਾਂ ਤਾਰਾਂ ਕੱਟ ਦਿੱਤੀਆਂ ਕੈਮਰੇ ਦੀਆਂ।
ਜੀ
ਅਤੇ ਉਸ ਤੋਂ ਬਾਅਦ ਅਸੀਂ ਮਤਲਬ ਰਾਤ ਸੁੱਤੇ ਰਹੇ, ਸਾਨੂੰ ਪਤਾ ਨਹੀਂ ਲੱਗਿਆ। ਸਵੇਰੇ ਦੇਖਿਆ ਕਰੀਬ ਤਿੰਨ ਪੰਦਰਾਂ ਦੇ ਵਿੱਚ ਕੈਮਰੇ ਰਿਕਾਰਡ ਹੋਏ ਆ, ਤਿੰਨ ਸੱਤ ਕੁ 'ਤੇ ਦੁਬਾਰਾ ਬੰਦੇ ਆਉਂਦੇ ਆ, ਉਹ ਸਮਾਨ ਚੱਕ ਕੇ ਲੈ ਗਏ, ਜਿਹਦੇ ਵਿੱਚੋਂ ਸਾਡੇ ਚਾਰ ਏ ਸੀ ਹੈ ਅਤੇ ਸੱਤ ਇਨਵਰਟਰ ਦੇ ਬੈਟਰੇ ਹੈ ਅਤੇ ਐਲ ਡੀਆਂ ਏ, ਦੋ ਵਾਸ਼ਿੰਗ ਮਸ਼ੀਨਾਂ ਏ।
ਜੀ ਜੀ।
ਕਰੀਬ ਐਸਟੀਮੇਟ ਇਹ ਲਾਓ ਵੀ ਛੇ ਸੱਤ ਲੱਖ ਰੁਪਏ ਦਾ ਸਮਾਨ ਕਰੀਬ ਲੈ ਗਏ ਚੱਕ ਉਹਦਾ।
ਸ਼ਟਰ ਤੋੜਿਆ ਹੋਇਆ ਸੀ ਜਦੋਂ ਤੁਸੀਂ ਆਏ?
ਸ਼ਟਰ ਦੇਖੋ ਜੀ, ਲੋਕ ਜਿੰਨੇ ਵੀ ਹੈ ਲੋਕ ਤੋੜ ਕੇ ਚੱਲ ਗਏ ਸਾਰੇ ਹੀ, ਉਹ ਸਾਰੇ ਲੋਕ ਜਿੰਨੇ ਵੀ ਆ ਤੋੜੇ ਆ ਅਤੇ ਕੱਟੇ ਆ ਜਾਂ ਉਹ ਤਾਂ ਦੇਖ ਕੇ ਪਤਾ ਲੱਗਣਾ ਏ।
ਜੀ।
ਅਤੇ
ਤੇ ਹੁਣ ਤੁਸੀਂ ਇਨਫੋਰਮੇਸ਼ਨ ਪੁਲਿਸ ਨੂੰ ਦੇ ਦਿੱਤੀ?
ਕੰਪਲੇਨ ਕਰਾਤੀ ਜੀ ਅਸੀਂ ਇੱਕ ਵਾਰ, ਅਤੇ ਹੁਣ ਪੁਲਿਸ ਵੀ ਮੌਕੇ ਦੀ ਮੌਜੂਦ ਹੈ।
ਜੀ
ਬਾਕੀ ਦੇਖੋ, ਸਾਨੂੰ ਉਮੀਦ ਤਾਂ ਹੈ ਪੁਲਿਸ 'ਤੇ, ਬਾਕੀ ਦੇਖੋ ਕਿਆ ਹੁੰਦਾ।
ਜੀ
ਇਹਦੇ ਬਾਰੇ ਅਜੇ ਤਾਂ ਕਰ ਰਹੇ ਹਾਂ ਪੜਤਾਲ, ਫਿੰਗਰਪ੍ਰਿੰਟ ਟੀਮ ਮੰਗਾਈ ਹੈ ਤੇ ਮੌਕਾ ਦੇਖ ਰਹੇ ਹਾਂ, ਗੁਰਪ੍ਰੀਤ ਸਿੰਘ ਨਾਲ ਵੀ ਗੱਲ ਕਰ ਰਹੇ ਹਾਂ, ਬਾਕੀ ਸਮਾਨ ਬਾਰੇ ਵੀ ਪਤਾ ਕਰ ਰਹੇ ਹਾਂ ਤੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਵੀ ਖੰਗਾਲਾਂਗੇ, ਦੇਖਾਂਗੇ ਵੀ ਕਿਵੇਂ ਵਾਪਰੀ ਹੈ ਘਟਨਾ, ਕਿੰਨੇ ਵਜੇ ਵਾਪਰੀ ਹੈ।
ਜੀ।
ਉਹ ਤੋਂ ਬਾਅਦ
ਕਾਹਦੀ ਦੁਕਾਨ ਹੈ ਤੇ ਸਰ ਕੀ ਦੱਸਿਆ ਕਿੰਨਾ ਕੁ ਜਿਹੜਾ ਨੁਕਸਾਨ ਲਗਭਗ ਜਿਹੜਾ ਉਹਨਾਂ ਦੇ ਵੱਲੋਂ?
ਨੁਕਸਾਨ ਅਜੇ ਕਰ ਰਹੇ ਹਾਂ ਜੀ ਕਲੀਅਰ। ਹਾਂ, ਨੁਕਸਾਨ ਤਾਂ ਹਾਂਜੀ
ਦੁਕਾਨ ਕਿਸ ਚੀਜ਼ ਦੀ ਸਰ? ਕਿਸ ਚੀਜ਼ ਦੀ ਦੁਕਾਨ ਹੈ ਜੀ ਇਹ?
ਇਹਨਾਂ ਦੀ ਇਹਦੀ ਹੈਗੀ ਆ, ਏਸੀ ਕੂਲਰ ਵਗੈਰਾ ਹੈਗੇ, ਇਲੈਕਟ੍ਰੋਨਿਕ ਦੀ ਦੁਕਾਨ ਹੈ।
ਠੀਕ।